ਖੰਨਾ ਵਿੱਚ ਇਨ੍ਹਾਂ ਦਿਨਾਂ ਵਿੱਚ ਆਵਾਰਾ ਪਸ਼ੂਆਂ ਨੇ ਬਹੁਤ ਦਹਿਸ਼ਤ ਫੈਲਾਈ ਹੋਈ ਹੈ। ਤਾਜ਼ਾ ਮਾਮਲਾ ਖੰਨਾ ਦੇ ਨਾਲ ਲੱਗਦੇ ਪਿੰਡ ਲਿਬੜਾ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਘਰ ਦੇ ਬਾਹਰ ਬੈਠੀ ਬਜ਼ੁਰਗ ਔਰਤ ਤੇ ਇੱਕ ਸਾਂਡ ਨੇ ਪਟਕ ਪਟਕ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਸਾਂਡ ਨੇ ਔਰਤ 'ਤੇ ਕਈ ਵਾਰ ਹਮਲਾ ਕੀਤਾ ਪਰ ਗਨੀਮਤ ਇਹ ਰਹੀ ਕਿ ਹਮਲੇ ਵਿੱਚ ਔਰਦੀ ਜਾਨ ਬਚ ਗਈ। ਔਰਤ ਨੂੰ ਕਈ ਸੱਟਾਂ ਲੱਗੀਆਂ ਜਿਸ ਦਾ ਇਲਾਜ ਚੱਲ ਰਿਹਾ ਹੈ। ਇਹ ਸਾਰੀ ਘਟਨਾ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸਾਰਾ ਯਾਗੇ ਬੋਤੀ ਬੈਠੀ ਹੁੰਦੀ ਆ ਇਹਨੂੰ ਮੈਨੂੰ 10-12 ਸਾਲਾਂ ਤੋਂ ਵੈਦਨਾ ਮੈਂ 6 ਵਜੇ ਤੋਂ ਬੈਠਣ ਚੱਲ ਆਉਂਦੇ ਨੇ ਖੜ੍ਹ ਬੈਠੇ ਜਿੰਨੇ ਨਹੀਂ ਆਈ ਦੋ ਤਿੰਨ ਜਣੇ ਬੈਠੇ ਆ ਸੰਦ ਉਧਰ ਤੁਰਿਆ ਆਉਂਦੇ ਨੇ ਸਾਡੇ ਮਨੇ ਹੋਣਾ ਮੈਂ ਛੋਟੀ ਬਾੜੀ ਪਰੇ ਘਰ ਮੈਂ ਪਰੇ ਹੋ ਜਾ ਬਗ ਜਾ ਨਾ ਗਈ ਦਾ ਉਹਨੇ ਤਾਂ ਹਾਂ ਨਹੀਂ ਕਰੇ ਭੱਜ ਕੇ ਆ ਗਿਆ ਮੈਂ ਫੜ ਕੇ ਦੋਨੋਂ ਧੱਕਾ ਮਾਰਿਆ ਨੂੰ ਮਾਜਰ ਹਟ ਜਉ ਪਰੇ ਮੈਂ ਫੇਰ ਕੁਰਸੀ ਤੇ ਉੱਠ ਗਈ ਜੇ ਮੈਂ ਕੁਰਸੀ ਤੇ ਨਹੀਂ ਉੱਡੀ ਫੇਰ ਉਹ ਸੱਡਦਾ ਨਹੀਂ ਸੀ ਮੇਰੇ ਸੱਟਾ ਕਾਫੀ ਨਗਰ ਮੈਂ ਠੂਏ ਦਾ ਹੱਟ ਲੱਗਿਆ ਤੇ ਅਸਲੀਆ ਦੇ ਵੀ ਉਹਰੇ ਇੱਧਰ ਵੀ ਲੱਗਿਆ ਹੱਸੇ ਆਪੇ ਇਹਦਾ ਵੀ ਲੱਗਦਾ ਨਹੀਂ ਲੱਗਦਾ ਵੀ ਲੱਗਿਆ ਅਥਾ ਵੀ ਆਪ ਕੰਨ ਦੇ ਵੀ ਲੱਗੇ ਆ ਇੱਥੇ ਮੇਰਾ ਜ਼ਖਮ ਹੋ ਗਿਆ ਉਹਦਾ ਨਿਰਭੈ ਮੇਰਾ ਜ਼ਖਮ ਹੋ ਗਿਆ ਕਿੰਨੇ ਦਿਨ ਦਾ ਫਿਰਿਆ ਇਹਨੂੰ ਮੇਰਾ 1.5-2 ਮਹੀਨੇ ਹੋਇਆ ਖੜਾ ਇਹਨੂੰ ਕੋਈ ਨਹੀਂ ਦਾ ਹੱਲ ਕਰਦਾ ਅਸੀਂ ਬਹੁਤ ਆਬ ਗਏ ਤੇ ਕਹਿ ਕੇ ਬੱਚਿਆਂ ਦਾ ਬਹੁਤ ਆਖਾ ਬੱਚਿਆਂ ਦਾ ਬਹੁਤ ਆ ਬਾਰੇ ਕੋ ਸੁਣਦੇ ਨਹੀਂ ਆਤੇ। ਅਲਮੁਸ ਬਿਸਮਿਲ। ਮਾਮਲਾ ਤਾਂ ਇਹ ਬਾਰਾ ਸਾਹ ਦਾ ਹੀ। ਵੇਖੋ ਗਲੀਆਂ ਚ ਫਿਰਦਾ ਹੈਗਾ। ਹੁਣ ਤਾਂ ਇਦਾਂ ਦਾ ਫਿਰ ਹੋਣਾ ਹੈ ਜਿਵੇਂ ਜਲਦੀ ਫਿਰਦੀ ਮੌਤ ਕੰਮਦੀ ਹੁੰਦੀ ਹੈ। ਹਰ ਇੱਕ ਨੂੰ ਖੌਫਦਾ ਹੋ ਗਿਆ ਹੁਣ ਇਹਨੂੰ ਦੇਖ ਕੇ ਲੋਕ ਆਪੋ ਆਪਣੇ ਅੰਦਰ ਵਰਗੇ ਗੇਟ ਬੰਦ ਕਰ ਲੈਂਦੇ। ਇਹ ਤਾਂ ਸਮਝ ਤੋਂ ਬਾਹਰ ਆ ਵੀ ਹੁਣ ਇਹਦਾ ਬਣਨਾ ਕੀ ਹੈਗਾ। ਕਿੰਨਾ ਨੁਕਸਾਨ। ਨੁਕਸਾਨ ਤਾਂ ਦੇਖੋ ਕਈਆਂ ਦਾ ਤਾਂ ਸੱਟਾਂ ਕਾਫੀ ਲੱਗੀਆਂ ਹੋਈਆਂ ਨੇ ਕਈਆਂ ਦੀ। ਉਹ ਵਿਚਾਰੇ ਬਹੁਤ ਇਹ ਜਿਹੜੇ ਵਿਚਾਰੇ ਨਹੀਂ ਵੀ। ਉਹ ਤਾਂ ਹੁਣ ਜਦੋਂ ਆਤ ਹੀ ਹੋ ਗਈ। ਤਾਂ ਫਿਰ ਸਾਨੂੰ ਕੋਈ ਨਾ ਕੋਈ ਕਰਨੀ ਪਈ ਆ ਕਾਰਵਾਈ ਕਿ ਹੁਣ ਇਹਦਾ ਕਰੀਏ ਕੀ ਕਿਉਂਕਿ ਅੱਗੇ ਤੱਕ ਹੁਣ ਫੋਨ ਵੀ ਕਰੇ ਹੈਗੇ ਨੇ ਹੁਣ ਤਾਂ ਇਹ ਹਾਲਾਤ ਹੋ ਗਏ ਦੇ ਕਿ ਅਗਰ ਕੋਈ ਮਸ਼ੀਨਰੀ ਵੀ ਇਹਨੂੰ ਦੇਖਦੀਆਂ ਤਾਂ ਉਹ ਨੂੰ ਬੰਦ ਦਿੰਦਾ ਇਨਸਾਨਾਂ ਤਾਂ ਚਲੋ ਇਨਸਾਨ ਤੋਂ ਚਲ ਮਾਲੀ ਗੱਲ ਵੀ ਚਲ ਕੋਈ ਕਸਰ ਹੋਏ ਕੋਈ ਖੋਪ ਖਾਇੰਦਾ ਮਸ਼ੀਨਰੀਆਂ ਦਾ ਕੀ ਕਸੂਰਾ ਹੈ ਮਸ਼ੀਨਰੀ ਤਾਂ ਚਲੋ ਫਿਰ ਵੀ ਠੀਕ ਹੋ ਜੂ ਪਰ ਕਿਸੇ ਦਾ ਜਾਨੇ ਕੋਈ ਨੁਕਸਾਨ ਐਸਾ ਹੋ ਗਿਆ ਕਿ ਉਹਦੀ ਪਰਵਾਹੀ ਨਹੀਂ ਹੋਣੀ ਜੀ ਤੁਸੀਂ ਕਰਦਾ ਸੀ ਪਰ ਸਾਸੰਦਾ ਇਹ ਵੀ ਦੇਖੋ ਇਹਨੂੰ ਜਿਹੜੇ ਵੀ ਡਿਪਾਰਟਮੈਂਟ ਦੀ ਡਿਊਟੀ ਹੈਗੀ ਆ ਕਿ ਉਹ ਆਪਣੇ ਕੰਮ ਨੂੰ ਸੰਭਣੇ ਇਹਨੂੰ ਲੋਕਾਂ ਖਾਤਰ ਨਾ ਛੱਡਣਾ ਤਾਂ ਕਿ ਆਪਣੀ ਡਿਊਟੀ ਸਮਝਾ ਜਦੋਂ ਹੋਰਾਂ ਤੇ ਐਕਸ਼ਨ ਲਾਇਆ ਜਾਂਦਾ ਹੈ ਤਾਂ ਉਹ ਉਹ ਡਿਪਾਰਟਮੈਂਟ ਤੇ ਵੀ ਐਕਸ਼ਨ ਲਾਇਆ ਜਾਣ ਕਿ ਜਿਨ੍ਹਾਂ ਨੇ ਇਹਨਾਂ ਨੂੰ ਨੱਥ ਨਹੀਂ ਪਾਈ ਹਜੇ ਤੱਕ ਕਿਉਂਕਿ ਜਿਨ੍ਹਾਂ ਦੀ ਡਿਊਟੀ ਹੈ ਸੰਭਣਾ ਆਪਣੇ ਆਪ ਨੂੰ ਸਾਨੂੰ ਵੀ ਪਤਾ ਕਿਹੜੇ ਡਿਪਾਰਟਮੈਂਟ ਕੰਮ ਕਰਨਾ ਹੈ ਪਰ ਜਿਹਦੀ ਡਿਊਟੀ ਹੈਗੀ ਆ ਕਿ ਉਹਨੂੰ ਕਹਿਣਾ ਚਾਹੀਦਾ ਉਹਨੂੰ ਅੱਜ ਦਾ ਜਿਹੜਾ ਹੈਗਾ ਜੀ ਆਵਾਰਾ ਜਿਹੜੇ ਸਾਂ ਇੱਥੇ ਪਿੰਡ ਦੇ ਵਿੱਚ ਫਿਰਦਾ ਹੈ ਜਿਹੜਾ ਕਾਫੀ ਨੁਕਸਾਨ ਕਰ ਚੁੱਕਿਆ ਚਾ 3-4 ਦਿਨ ਪਹਿਲਾਂ 2-3 ਲੇਡੀਜ਼ ਇੱਥੇ ਬੈਠੇ ਮੇਰੇ ਪਰਝਾਈ ਸੀ ਨਾਲ ਹੋਰ ਸ਼ਰੀਕੇ ਜੇ ਸਾਡੇ ਪਰਝਾਈ ਲੱਗਦੇ ਆ ਮੇਰੀ ਇੱਕ ਦੋ ਜਨਾਨੀਆਂ ਹੋਰ ਸੀ ਲੰਘਣ ਲੱਗਿਆ ਅੱਗੇ ਵੀ ਲੰਘਦਾ ਪਤਾ ਨਹੀਂ ਕੀ ਉਹਨੂੰ ਉਹ ਹੋਇਆ ਸਕੂਟ ਸਵਾਰ ਹੋਇਆ ਅੱਗੇ ਟਕਰਾਂ ਮਾਰਨ ਲੱਗ ਗਿਆ ਉਹਨਾਂ 'ਚ 2-3 ਜਣੀਆਂ ਜ਼ਖਮੀ ਕਰਤੀਆਂ ਤੇ ਕੀ ਉਸ ਤੋਂ ਬਾਅਦ ਅੱਜ ਦੀ ਗੱਲ ਆ ਅੱਜ ਐਕਟਿਵ 10-11 ਵਜੇ ਦੀ ਗੱਲ ਆ ਐਕਟਿਵ ਆ ਖੜੀ ਸੀ ਘਰ ਦੇ ਬਾਹਰ ਮੇਰੇ ਮੈਂ ਹਲੇ ਕੀ ਕਹਿੰਦਾ ਰੋਟੀ ਖਾਣ ਲੱਗੇ ਮੈਨੂੰ ਆ ਕੇ ਸਬਜ਼ੀ ਵਾਲਾ ਕਹਿੰਦਾ ਵੀ ਤੁਹਾਡੇ ਟੱਕਰਾ ਮਾਰਦਾ ਸਾਨ ਉਹਦੇ ਵਿੱਚ ਐਕਟਿਵਾ ਦੇ ਚਲੋ ਮੈਂ ਡੰਡਾ ਚੱਕਿਆ ਆ ਦੇਖ ਆ ਡੰਡਾ ਮੈਂ ਹੁਣ ਵੀ ਆਿਆਂ ਦਾ ਤੇ ਮੈਂ ਡੰਡਾ ਨਾਲ ਹੀ ਜਿਹੜੇ ਪਾਸੇ ਨਿਕਲੇ ਵੇ ਕਿਸੇ ਗਲੀ ਚ ਉਹੋ ਜੇ ਤੇ ਕੀ ਕਹਿੰਦਾ ਭੁਜਾ ਕੇ ਆ ਦੂਜੀ ਵਾਰ ਵੀ ਉਹਨੂੰ ਖਾਣਾ ਖਾਂਦੇ ਖਾਂਦੇ ਤੀਜੀ ਵਾਰ ਫੇਰ ਆ ਕੇ ਫੇਰ ਕੀ ਕਹਿੰਦਾ ਉਹ ਕਹਿੰਦੇ ਵੀ ਐਕਟਿਵਾ ਨੂੰ ਫੇਰ ਥੋਣ ਲੱਗੇ ਆ ਕੇ ਉਹਨੇ ਐਕਟਿਵਾ ਮੂਹਰੇ ਸਾਰੀ ਉਹ ਜਿਹੜੀ ਸੀਗੀ ਆ ਲਾਈਟ ਲੁੱਟ ਜਾਂ ਹੋਰ ਸਾਈਡਾਂ ਟੈਂਟ ਪਾਤੇ ਸਭ ਕੁਝ ਉਹ ਕਰ ਮੈਂ ਤਾਂ ਇਹ ਹੈਰਾਨ ਆ ਵੀ ਚਲੋ ਐਕਟਿਵਾ ਹੈ ਉਹ ਤਾਂ ਕੀ ਕਹਿੰ ਜਿਹੜੇ ਲੋਕ ਜਿਹੜੇ ਜੇ ਕੋਈ ਕੱਲ ਨੂੰ ਕਿਸੇ ਦਾ ਕੋਈ ਜਾਣੇ ਨੁਕਸਾਨ ਹੋ ਗਿਆ ਉਹ ਕੌਣ ਜ਼ਿੰਮੇਦਾਰ ਆ ਜੀ ਇਹ ਇਹ ਇਹਨਾਂ ਨੂੰ ਜਿਹੜੇ ਸਾਮ ਸਵਾਲ ਕਰਨ ਵਾਲੀਆਂ ਸੰਸਥਾਵਾਂ ਨੇ ਜਾਂ ਗਊਸ਼ਾਲਾ ਨੇ ਜਾਂ ਗਵਰਨਮੈਂਟ ਨੇ ਜਿਹੜਾ ਗਊ ਸੈਸ ਲਾਇਆ ਦਾ ਤੇ ਕਿਉਂ ਨਹੀਂ ਸਵਾਲ ਕਰਦੇ ਨਾ ਬੱਚੇ ਹੁਣ ਤੁਸੀਂ ਸਵੇਰੇ ਇੱਥੇ ਸਰਕਾਰੀ ਹਾਈ ਸਕੂਲ ਆ ਪਲੱਸ 2 ਦੇ ਬੱਚੇ ਨੇ ਛੋਟੇ ਪ੍ਰਾਇਮਰੀ ਸਕੂਲ ਆ ਉਹਦੇ ਬੱਚੇ ਨੇ ਫਿਰ ਹੋਰ ਸਕੂਲਾਂ ਨੂੰ ਜਿਹੜੇ ਕੀ ਇਹਦਾ ਜਾਣ ਵਾਲੇ ਬੱਚੇ ਉਹ ਆਂਦੇ ਆ ਤੇ ਜਾਂ ਸਿਆਣਾ ਬੰਦਾ ਬਜ਼ੁਰਗ ਆ ਜਾਂ ਜਨਾਨੀ ਆ ਉਹ ਭਾਜੀ ਕਿੱਥੇ ਜਾਣਗੇ ਐਡੀਸ਼ਨ ਕਿੱਥੋਂ ਭਜਣਗੇ ਇਹ ਤਾਂ ਕੀ ਕਹਦਾ ਸਰਕਾਰ ਨੂੰ ਕੋਈ ਇਹਦੇ ਅੱਖਾਂ ਵਿੱਚੀਆਂ ਆਈਆਂ ਸਰਕਾਰ ਦੇ ਪ੍ਰਸ਼ਾਸਨ ਦੀਆਂ ਅੱਖਾਂ ਵਿੱਚੀਆਂ ਆਈਆਂ ਅੱਜ ਵੀ ਮੈਂ ਦੁਪਹਿਰੇ ਇੱਕ ਹੀ ਕਹਦਾ ਇਹ ਗੱਲ ਕੀਤੀ ਸੀਗੀ ਜਸਵੀਰ ਜੀ ਨੇ ਕੀ ਕਹਦਾ ਸਟੈਨੋ ਨੇ ਆਪਣੇ ਐਸ ਡੀ ਐਮ ਸਾਹਿਬ ਦੇ ਖਾਨਾ ਦੇ ਉਹਨਾਂ ਦੀ ਨੌਲੇਜ ਮਿਲ ਜਾਂਦੀ ਸੀ ਮੈਂ ਕਿਹਾ ਭਾਈ ਇਹ ਕਿਸੇ ਗਊਸ਼ਾਲਾ ਨੂੰ ਕਹਿ ਕੇ ਜਾਂ ਕੋਈ ਹੋਰ ਵੀ ਸੰਸਥਾ ਜਿਹੜੀ ਹੈਗੀ ਇਹਨੂੰ ਕਹਿ ਕੇ ਇਹਨੂੰ ਠੱਠੇ ਨੂੰ ਇੱਥੋਂ ਭਜਵਾਓ ਕੱਲੋਂ ਕਿਸਦਾ ਕੋਈ ਜਾਣੀ ਨੁਕਸਾਨ ਹੋ ਸਕਦਾ ਵੱਡਾ ਜਿਹੜਾ ਜਿਹਦੀ ਰਿਕਵਰੀ ਨਹੀਂ ਹੋ ਸਕਦਾ ਤੇ ਬਾਕੀ ਦੂਸਰੇ ਜਿਹਨਾਂ ਮਾਲੀ ਨਹੀਂ ਵੀ ਹੁੰਦਾ ਉਹ ਉਹ ਵੀ ਕਿਹੜੇ ਛੇਤੀ ਕੋਈ ਤੇ ਕੋਈ ਹੁੰਦੀ ਹੈ ਅੱਜਕੱਲ ਹਾਲਾਤ ਕਿਦਾਂ ਦੇ ਨੇ ਉਤੋਂ ਕੰਮ ਕਰਾਂਦੇ ਇਹ ਜਿਹੇ ਹਾਲਾਤ ਨੇ ਵੀ ਲੋਕ ਕਿੱਥੇ ਜਾਣ ਵਿਚਾਰੇ ਤੇ ਕੀ ਇਹਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਨੂੰ ਕੁੰਭ ਕਰਨੀ ਨੀਂਦ ਤੋਂ ਜਾਗਣਾ ਚਾਹੀਦਾ ਔਰ ਜਿਹੜੇ ਇਹ ਸੰਸਥਾਵਾਂ ਨੇ ਇਹਨਾਂ ਨੂੰ ਸੰਭਾਲਣ ਦੇ ਲਈ ਉਹਨਾਂ ਨੂੰ ਵੀ ਜਾਗਣਾ ਚਾਹੀਦਾ ਧੰਨਵਾਦ ਤੁਹਾਡਾ